ਅੱਜ ਅਸੀਂ ਖੜ੍ਹੇ ਸੀਗੇ ਜੀ ਛੱਤੀਸਗੜ੍ਹ ਦੇ ਵਿੱਚ, ਜ਼ਿਲ੍ਹਾ ਹੈਗਾ ਬੇਮਤਰਾ। ਇੱਥੇ ਦੀ ਖੇਤੀ, ਜਿਵੇਂ ਬੰਦੇ ਦਾ ਰਹਿਣ ਸਹਿਣ, ਅਗਲੀਆਂ ਸਟੇਟਾਂ ਦੇ ਵਿੱਚ ਜਿਸ ਤਰ੍ਹਾਂ ਜਾਂਦੇ ਹਾਂ ਆਪਾਂ ਪੰਜਾਬ ਤੋਂ ਅੱਗੇ, ਰਹਿਣ ਸਹਿਣ, ਖਾਣ ਪੀਣ ਬਦਲਦਾ, ਉਸੇ ਤਰ੍ਹਾਂ ਖੇਤੀ ਕਰਨ ਦੇ ਤਰੀਕੇ ਵੀ ਲੋਕਾਂ ਦੇ ਵੱਖੋ ਵੱਖਰੇ ਨੇ। ਅਸੀਂ ਤਕਰੀਬਨ ਪੰਜਾਬ ਤੋਂ 1700-1800 ਕਿਲੋਮੀਟਰ ਦੀ ਦੂਰੀ 'ਤੇ ਖੜ੍ਹੇ ਹਾਂ। ਆਹ ਖੇਤ ਹੈ, ਉਹ ਬੰਦਾ ਬਿਜਾਈ ਕਰ ਰਿਹਾ ਇਸ ਸਮੇਂ ਮਟਰਾਂ ਦੀ। ਇੱਥੇ ਬਰਸਾਤ ਦੇ ਵਿੱਚ ਜਿਹੜਾ ਪਾਣੀ, ਬਰਸਾਤ ਬਹੁਤ ਹੁੰਦੀ ਹੈ ਇੱਥੇ, ਤੇ ਲੋਕ ਇਹਨੂੰ, ਇਹ ਜੀਰੀ ਵਾਲੇ ਖੇਤ ਨੇ, ਇਹਦੇ ਵਿੱਚ ਸਾਡੇ ਵਾਂਗੂ ਰੋਜ਼ ਵੱਟਾਂ ਦੇ ਉੱਤੇ ਗੇੜੇ ਨਹੀਂ ਮਾਰਦੇ ਇਹ, ਵੀ ਸ਼ਾਮ ਨੂੰ ਮੀਂਹ ਪੈ ਗਿਆ, ਸਵੇਰ ਨੂੰ ਆ ਗਏ ਫੇਰ ਚੈੱਕ ਕਰਿਆ। ਇਹਨਾਂ ਨੇ ਜਦੋਂ ਅਪ੍ਰੈਲ ਮਈ ਦਾ ਮਹੀਨਾ ਹੁੰਦਾ, ਉਹਦੇ ਵਿੱਚ ਇੱਕ ਵਾਰੀ ਵੱਟ 'ਤੇ ਮਿੱਟੀ ਲਾ ਦੇਣੀ ਹੁੰਦੀ ਹੈ। ਆਹ ਵੱਟਾਂ ਨੇ, ਕਿੱਲੇ 'ਤੇ ਲਾਤੀ ਕਿਸੇ ਨੇ, ਅੱਧੇ ਕਿੱਲੇ 'ਤੇ ਲਾਤੀ, ਇਸ ਤਰ੍ਹਾਂ ਦੀ ਵੱਟ ਹੈ ਇਹਨਾਂ ਦੀ। ਤੇ ਉਹ ਵੱਟ ਤੋਂ ਨੀਵੇਂ ਖੇਤ ਨੇ ਸਾਰੇ। ਇਹ ਤਕਰੀਬਨ ਇਹ ਵੱਟਾਂ ਹੋਣਗੀਆਂ 1.5 ਤੋਂ 2 ਕਰਮ ਦੀਆਂ ਚੌੜੀਆਂ। ਤੇ ਇਹ ਬਸ ਫਿਰ ਇੱਥੇ ਤੱਕ ਇਹਨਾਂ ਦੇ ਪਾਣੀ ਭਰਦਾ ਰਹਿੰਦਾ। ਇਹ ਜਿਹੜਾ ਬਰਸਾਤ ਦਾ ਪਾਣੀ ਭਰਦਾ, ਉਹ ਖੇਤ ਦੇ ਵਿੱਚ ਹੀ ਰੱਖਦੇ ਨੇ ਇਹ, ਉਹਨੂੰ ਕੱਢਦੇ ਨਹੀਂ। ਇਸ ਕਰਕੇ ਇਹ ਮਤਲਬ ਨਾ ਇਹ ਰੋਜ਼-ਰੋਜ਼ ਗੇੜੇ ਮਾਰਨ। ਇਹਨਾਂ ਨੇ ਜਿੰਨੇ ਦਿਨ ਬਰਸਾਤ ਰਹਿੰਦੀ ਆ, ਬਹੁਤ ਘੱਟ ਖੇਤ ਦੇ ਵਿੱਚ ਆਉਂਦੇ ਨੇ। ਇਹ ਬੰਦਾ ਅੱਜ ਇੱਥੇ ਮਟਰਾਂ ਦੀ ਬਿਜਾਈ ਕਰ ਰਿਹਾ ਸੀਗਾ। ਜਿਵੇਂ ਅਸੀਂ ਬਿਲਕੁਲ ਉਹਨੂੰ ਰੋਟਾਵੇਟਰ ਮਾਰ ਕੇ ਬਰੀਕ ਜ਼ਮੀਨ ਬਣਾ ਲੈਂਦੇ ਹਾਂ, ਇਸ ਤਰ੍ਹਾਂ ਦਾ ਉਰੇ ਕੁਛ ਨਹੀਂ ਹੈਗਾ। ਇਹ ਰੋਟਾਵੇਟਰ ਤਾਂ ਮਾਰਿਆ, ਪਰ ਇਹ ਮਿੱਟੀ ਬੜੀ ਸਖਤ ਹੈ, ਇਹਦੇ ਵਿੱਚ ਕੋਈ ਨਮੀ ਨਹੀਂ ਹੈਗੀ, ਨਾ ਹੇਠਾਂ ਹੈਗੀ ਆ, ਨਾ ਉੱਪਰਲੀ ਸਤ੍ਹਾ 'ਚ ਤਾਂ ਹੋਣੀ ਕੀ ਆ, ਡਲੀ ਬਣੀ ਪਈ ਆ। ਤੇ ਬਸ ਇਹ ਬਿਜਾਈ ਕਰੀ ਜਾਂਦਾ। ਆਹ ਦੇਖੋ, ਇਹਨੇ ਇਹ ਆਪਣੀ ਜਿਹੀ ਜੀ ਜ਼ੀਰੋ ਡਰਿਲ ਹੁੰਦੀ ਆ, ਉਸ ਟਾਈਪ ਦੀ ਇਹ ਮਸ਼ੀਨ ਆ। ਇਹਨੇ ਇੱਕ ਲਿਫਟ ਸਿੱਟ ਕੇ ਜਿੰਨੀ ਡੂੰਘੀ ਜਾ ਸਕੀ, ਉਸ ਡੂੰਘਾਈ ਦੇ ਉੱਤੇ ਇਹਨੇ ਆਪਣੇ ਬੀਜ ਪਾਉਣਾ ਸ਼ੁਰੂ ਕਰ ਲਿਆ। ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਿਆਂ, ਇਹਦੇ ਵਿੱਚ ਡਲੇ ਹੀ ਡਲੇ ਨੇ। ਆਹ ਸਾਰੇ ਮੋਟੇ ਡਲਿਆਂ ਦੇ ਵਿੱਚ ਦਾਣੇ ਇਹਨੇ ਪਾਤੇ। ਹੁਣ ਇਹ ਕਿਵੇਂ ਇਹ ਡਲਿਆਂ ਦੇ ਵਿੱਚੋਂ ਜੰਮਣੀ ਹੈ, ਉਹ ਇੱਥੇ ਦਾ ਇਹ ਤਰੀਕਾ ਹੈ ਵੀ ਇਹਨਾਂ ਨੇ ਪੂਰੀ ਇਹ ਇੱਕ ਹੋਰ ਹੈ, ਅਸੀਂ ਜਿਹੜੇ ਤਰੀਕੇ ਨਾਲ ਘੇਰੇ ਲੋਟ ਅਸੀਂ ਬਿਜਾਈ ਕਰਦੇ ਹਾਂ, ਉਹ ਇਹਨਾਂ ਲੋਕਾਂ ਨੂੰ ਬਿਲਕੁਲ ਨਹੀਂ ਪਤਾ। ਇਹਨਾਂ ਨੇ ਸਿਰਫ ਇੱਕ ਪਾਸੋਂ ਖੇਤ ਦੇ ਸ਼ੁਰੂ ਕਰਕੇ, ਜਿਵੇਂ ਹਲਾਂ ਦੀ ਵਾਹੀ ਦਿੰਦੇ ਹਾਂ, ਉਸ ਤਰੀਕੇ ਨਾਲ ਇਹਨਾਂ ਨੇ ਵਾਹੀ ਦੇ ਤਰੀਕੇ ਨਾਲ ਹਲਾਂ ਦੇ ਉਸ ਤਰ੍ਹਾਂ ਮਸ਼ੀਨ ਦੀ ਬਿਜਾਈ ਕਰ ਰਿਹਾ ਹੈ। ਹਰ ਵਾਰੀ ਚੱਕ ਕੇ ਅਗਲੀ ਹਲਾਈ ਬਗਲ ਲੈਂਦਾ ਤੇ ਬਾਅਦ ਦੇ ਵਿੱਚ ਉਹਨੇ ਇਸ ਜਿਹੜੇ ਆਪਾਂ ਮੱਲੇ ਕਹਿੰਦੇ ਹੁੰਦੇ ਆ, ਮੱਲਿਆਂ ਦੇ ਵਿੱਚ ਇੱਥੇ ਆ ਕੇ ਦੋ ਗੇੜੇ ਦੇ ਦੇਣੇ ਨੇ। ਤੇ ਇਹਨਾਂ ਦੀ ਜਿਹੜਾ ਬਿਜਾਈ ਕਰਨ ਤੋਂ ਬਾਅਦ ਇਹਨਾਂ ਦੇ ਕੋਲੇ ਆਹ ਪਾਈਪ ਪਏ ਨੇ, ਇੱਥੋਂ ਇਹ ਪਾਈਪ ਵਿਛਾ ਕੇ ਫੁਹਾਰਿਆਂ ਰਾਹੀਂ ਇਹ ਪਾਣੀ ਦੀ ਇਹਦੀ ਸਿੰਚਾਈ ਕਰ ਦੇਣੀ, ਫੁਹਾਰਿਆਂ ਨਾਲ ਲਾ ਦੇਣੀ ਆ। ਉਹ ਸ਼ਾਇਦ ਦੂਰ ਚੱਲ ਰਹੇ ਨੇ, ਜੇ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ, ਜੇ ਦਿਖਣਗੇ। ਉਹ ਸਾਹਮਣੇ ਦੂਜੇ ਖੇਤ ਦੇ ਵਿੱਚ ਚੱਲ ਰਹੇ ਨੇ। ਆਹ ਦੇਖੋ, ਉਹ ਚੱਲ ਰਹੇ ਨੇ। ਇਸ ਤਰ੍ਹਾਂ ਦੀ ਇਹ ਪਾਈਪ ਲਾਈਨਾਂ ਨੇ ਇਹ। ਫਿਰ ਇਹਨਾਂ ਨੇ ਵਿੱਚ ਇਹਦੇ ਵਿੱਚ ਖੇਤ ਦੇ ਵਿੱਚ ਵਿਛਾ ਕੇ ਇਹਨੂੰ ਪੂਰਾ ਪਾਣੀ ਨਾਲ ਤਰ ਕਰ ਦੇਣਾ। ਆਹ ਖੇਤ ਇਹਨਾਂ ਨੇ ਕੱਲ੍ਹ ਬੀਜਿਆ ਸੀਗਾ, ਇਹਦੇ ਵਿੱਚ ਚਨਾ ਬੀਜਿਆ ਹੋਇਆ। ਆਹ ਪੂਰਾ ਇਹਨਾਂ ਨੇ ਸਪ੍ਰਿੰਕਲਰ ਨਾਲ ਪਾਈਪ ਵਿਛਾ ਕੇ, ਉਹ ਬੰਦੇ ਲੱਗੇ ਹੋਏ ਨੇ, ਅਗਲੇ ਅਗਲੇ ਖੇਤ ਦੇ ਵਿੱਚ ਇਹ ਵਿਛਾ ਰਹੇ ਨੇ ਉਹਨੂੰ, ਪਾਈਪਲਾਈਨ ਨੂੰ, ਤੇ ਉਹਨੂੰ ਸਿੰਚਾਈ ਕਰੀ ਜਾਂਦੇ ਨੇ। ਤਰੀਕਾ ਸਾਡੇ ਵਾਲੇ ਤਰੀਕੇ ਨਾਲੋਂ ਬਿਲਕੁਲ ਉਲਟਾ ਵੀ ਅਸੀਂ ਪਹਿਲਾਂ ਪਾਣੀ ਦਿੰਦੇ ਹਾਂ ਤੇ ਉਹਨੂੰ ਫਿਰ ਬੱਤਰ ਹੋ ਕੇ ਫਿਰ ਉਹਨੂੰ ਵਾਹ ਬੀਜ ਵਾਹੁੰਦੇ ਹਾਂ ਤੇ ਬੀਜਦੇ ਹਾਂ। ਜੇ ਅਸੀਂ ਇਸ ਤਰ੍ਹਾਂ ਕਰੀਏ, ਸਾਡੇ ਤਾਂ ਜਿਹੜੀ ਕਣਕ ਹੈ ਜਾਂ ਕੋਈ ਹੋਰ ਫਸਲ ਅਸੀਂ ਬੀਜੀਏ, ਬਾਅਦ ਦੇ ਵਿੱਚ ਉੱਪਰ ਪਾਣੀ ਲਾ ਦਈਏ, ਉਹ ਪੂਰੀ ਦੀ ਪੂਰੀ ਵਿੱਚੇ ਗਲ ਜਾਂਦੀ ਹੈ। ਪਰ ਉਰੇ ਇਸ ਤਰ੍ਹਾਂ ਦਾ ਮੌਸਮ ਹੈ, ਜ਼ਮੀਨ ਹੈ, ਉਹ ਸਾਰਾ ਕੁਛ ਸਾਡੇ ਨਾਲੋਂ ਉਲਟ ਹੈ। ਇਹਨਾਂ ਨੇ ਪਾਣੀ ਬਾਅਦ ਚ ਲਾਉਣਾ ਤੇ ਪਾਣੀ ਤੋਂ ਬਾਅਦ ਉਹ ਗਿੱਲੇ ਦੇ ਵਿੱਚ ਜਿਹੜੀ ਹਰਬੀਸਾਈਡ ਆ, ਉਹ ਸਪਰੇਅ ਕਰ ਦੇਣੀ ਆ ਤੇ ਪੂਰੀ ਦੀ ਪੂਰੀ ਬੀਜ ਇਹਨਾਂ ਦਾ ਜਰਮੀਨੇਸ਼ਨ ਹੋ ਜਾਂਦਾ। ਅਸੀਂ ਇੱਥੇ, ਮੈਨੂੰ ਕਈ ਸਾਲ ਹੋ ਗਏ, ਅਸੀਂ ਉਰੇ ਮਸ਼ੀਨਾਂ ਲੈ ਕੇ ਆਉਂਦੇ ਸੀਗੇ। ਮੈਂ ਕਿਹਾ ਚੱਲ ਆਪਣੇ ਫੇਸਬੁੱਕ ਵਾਲੇ ਦੋਸਤਾਂ ਨੂੰ ਥੋੜ੍ਹੀ ਜਿਹੀ ਦਿਖਾ ਦਈਏ ਝਲਕ, ਜਿੰਨੀ ਕੁ ਦਿਖਾ ਸਕੇ ਹਾਂ। ਓਕੇ ਜੀ, ਧੰਨਵਾਦ ਜੀ।